ਚੱਲ ਚੱਲ, ਕਾਲੇ ਮਗਰੀ ਚੱਲ, ਕਾਲੇ ਆ ਗਿਆ।
ਬਾਹਰ ਆ। ਆ ਜਾ। ਇੱਧਰ, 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 ਇੱਧਰ। ਕਿੱਧਰ ਤੂੰ, ਕਿੱਧਰ ਆ, ਕਿੱਧਰ? ਮੈਂ ਕੀ ਪੁੱਛ ਰਹੀ ਹਾਂ? ਤੂੰ ਕਿੱਧਰ ਆ? ਆ ਕੌਣ ਹੈ ਜਨਾਨੀ? ਹੈਂ? ਕੌਣ ਆ? ਕੌਣ ਹੈ ਜਨਾਨੀ? ਮੈਂ ਕੀ ਕਿਹਾ? ਮੈਂ ਨਹੀਂ ਪੁੱਛੀ ਜਾਂਦੀ ਆ। ਹੈਂ? ਕੌਣ ਆ ਤੂੰ? ਮੈਂ ਮਾਰਾਂ ਤੇਰੇ? ਹੈਂ? ਕੌਣ ਆ ਤੂੰ? ਇਹਨੇ ਕਿੱਥੋਂ ਲਿਆਂਦਾ? ਕਿੱਥੋਂ ਲਿਆਂਦਾ ਤੈਨੂੰ?
ਛੱਡ ਦੇ ਭੈਣੇ, ਛੱਡ ਦੇ ਭੈਣੇ, ਛੱਡ ਦੇ। ਸੈੱਟ, ਸੈੱਟ ਭੈਣੇ।
ਨਹੀਂ, ਮੇਰੇ ਕਾ ਮੇਰਾ ਕੀ ਕਸੂਰ ਆ? ਮੈਂ ਤਾਈਓ ਨਹੀਂ ਮਾਰ ਰਹੀ। ਸਾਰਾ ਕਸੂਰ ਤਾਂ ਮੇਰੇ ਗੰਦੇ ਬੰਦੇ ਦਾ। ਇਹ ਫੌਜੀ ਆ, ਫੌਜੀ ਆ ਇਹ।
ਮੇਰੀ ਵੀਡੀਓ ਬਣਾ।
ਆ ਫੌਜੀ
ਆਪਣੇ ਪਿੰਡ ਵਾਲੀ ਆ ਕੁੜੀ।
ਹੈਂ?
ਆਪਣੇ ਪਿੰਡ ਵਾਲੀ ਉਹਦੀ ਫੌਜਣ ਦੀ।
ਆਹ ਕੀ ਕੀਤਾ ਤੂੰ?
ਫੌਜਣ ਦੀ ਆ ਕੁੜੀ।
ਇਹ ਕੀ ਕੀਤਾ? ਇਹ ਕੀ ਕੀਤਾ? ਮੈਂ ਕੀ ਪੁੱਛਣੀ ਆ? ਮੈਂ ਕੀ ਪੁੱਛਣੀ ਆ ਤੈਨੂੰ? ਘਰੇ ਕਿਉਂ ਚੱਲਾਂ? ਹੈਂ? ਘਰੇ ਕਾਹਤੋਂ ਚੱਲਾਂ? ਤੂੰ ਕੀ ਕੀਤਾ ਹੈ? ਮੈਨੂੰ ਤਾਂ ਤੂੰ ਕਹਿੰਦਾ ਘਰ 'ਚ ਮੈਂ
ਗੱਲ ਕੀ ਹੋ ਗਈ ਵੱਡੇ ਭਾਈ?
ਘਰ ਵਾਲਾ ਵੀਰੇ ਦਾ। ਗੱਲ ਕੀ, ਕੁੜੀ ਦੇ ਘਰ ਵਾਲਾ, ਜਨਾਨੀ ਆ, ਹਾਂ, ਜਨਾਨੀ ਦੀ।
4 ਘੰਟੇ ਨਾ ਹੋ ਗਏ ਖੜੀ ਨੂੰ।
ਕੁੜੀ ਦੇ ਘਰ ਵਾਲੀ ਆ ਯਾਰ।
ਹਾਂ, ਆ ਦੇਖ ਲਓ ਆਪ ਕੀ ਗੰਦੇ ਕੰਮ ਕਰਦਾ। ਘਰੇ ਨਾ ਮੇਰੇ ਜਵਾਕਾਂ ਨੂੰ ਚੰਗਾ ਸਮਝਦਾ, ਦੋ ਮੇਰੇ ਕੁੜੀਆਂ ਨੇ ਪਟਿਆਲਾ, ਮੇਰੇ ਦੋ ਕੁੜੀਆਂ ਨੇ, ਨਾ ਮੇਰੇ ਜਵਾਕਾਂ ਨੂੰ ਚੰਗਾ ਸਮਝਦਾ ਹੈ, ਨਾ ਮੈਨੂੰ ਚੰਗਾ ਸਮਝਦਾ। ਅਜੇ ਕੱਲ੍ਹ ਥਾਣੇ 'ਚ ਨਿਬੜਿਆ ਸਾਡਾ। ਆ ਫਿਰਦਾ ਗੰਡੂ, ਆ ਫਿਰਦਾ, ਆ ਫਿਰਦਾ ਲੁੱਚਾ। ਆਉਂਦੇ ਨੂੰ ਪਤਾ ਸ਼ਰਮ ਨਹੀਂ ਆਈ। ਹਾਏ, ਮੈਂ ਤਾਂ ਅੱਗੇ ਕਹੀ ਜਾਂਦੀ ਆ ਵੀ ਕੁੜੀ ਦੇਖੀ ਲੱਗਦੀ ਆ, ਮੈਂ ਤਾਂ
ਉਹ ਫੌਜਣ ਦੀ ਆ।
ਹਾਏ, ਤੂੰ ਇਹੋ ਜਿਹਾ ਨਿਕਲਿਆ ਵੇ। ਹੈਂ? ਤੂੰ ਇਹੋ ਜਿਹਾ ਨਿਕਲਿਆ? ਮੈਨੂੰ ਕੀ ਕਹਿੰਦਾ ਸੀ? ਤੂੰ ਕਹਿੰਦਾ ਕਿ ਨਹੀਂ ਨਾ, ਮੈਂ ਤੈਨੂੰ ਕਿਹਾ ਨਾ, ਮੈਂ ਫੜ ਕੇ ਦਿਖਾਊਂ ਤੈਨੂੰ। ਮਾਰ, ਮਾਰ, ਤੂੰ ਵੀ ਆ ਮੈਨੂੰ।
ਚਲੋ। ਆ ਫੜ ਲੈ, ਫੜ ਲੈ। ਚਲ ਆ ਜਾ।
ਚੱਲ ਬਸ ਆ ਜਾ, ਛੱਡ।
ਮੈਂ ਥਾਣੇ ਲੈ ਕੇ ਜਾਣਾ।
ਘਰੇ ਚੱਲ, ਘਰੇ।
ਮੈਂ ਥਾਣੇ ਚੱਲਣਾ ਲੈ ਕੇ।
ਚੱਲ ਆ।
ਆ ਜਾ।
ਘਰੇ ਚੱਲ।
ਕਾਹਤੋਂ ਘਰੇ ਚੱਲ? ਥਾਣੇ ਚੱਲ ਮੇਰੇ ਨਾਲ।
ਚੱਲ ਆ।
ਚੱਲ ਆ ਜਾ, ਹਟ।